ਜੈ ਭੀਮ, ਜੈ ਭਾਰਤ। ਦੋਸਤੋ, ਪਿਛਲੇ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਿਆ ਕਿ ਜੋਤੀਬਾ ਫੂਲੇ ਜੀ, ਜਿਨ੍ਹਾਂ ਨੂੰ ਮਹਾਤਮਾ ਦਾ ਖਿਤਾਬ ਦਿੱਤਾ ਗਿਆ, ਮਹਾਤਮਾ ਜੋਤੀਬਾ ਫੂਲੇ ਜੀ ਨੇ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਸੰਘਰਸ਼ ਕੀਤੇ ਨੇ ਸਮਾਜ ਵਾਸਤੇ, ਖਾਸ ਕਰਕੇ ਔਰਤਾਂ ਦੀ ਆਜ਼ਾਦੀ ਨੂੰ ਲੈ ਕੇ, ਔਰਤਾਂ ਦੀ ਪੜ੍ਹਾਈ ਲਿਖਾਈ ਨੂੰ ਲੈ ਕੇ, ਔਰ ਕਿਸ ਤਰ੍ਹਾਂ ਉਹਨਾਂ ਨੇ ਮੀਆਂ ਬੀਬੀ ਨੇ ਰਲ ਕੇ ਸਕੂਲ ਖੋਲ੍ਹੇ ਔਰ ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਲੜਕੀਆਂ ਨੇ ਸਿੱਖਿਆ ਪ੍ਰਾਪਤ ਕੀਤੀ। ਔਰਤਾਂ ਦੀ ਆਜ਼ਾਦੀ ਲਈ ਇਹਨਾਂ ਨੇ ਖੂਬ ਸੰਘਰਸ਼ ਕੀਤਾ। ਹਾਲਾਂਕਿ ਸਮਾਜ ਵੱਲੋਂ ਪੂਰੀ ਤਰ੍ਹਾਂ ਇਹਨਾਂ ਨੂੰ ਸਾਥ ਨਹੀਂ ਮਿਲਿਆ, ਪਰ ਇਹਨਾਂ ਨੇ ਉਸ ਨਾਰਾਜ਼ਗੀ ਦਾ ਇਜ਼ਹਾਰ ਕਿਸੇ ਨਾਲ ਨਹੀਂ ਕੀਤਾ ਔਰ ਆਪਣੇ ਮਿਸ਼ਨ ਵੱਲ ਵਧਦੇ ਗਏ। ਅੱਜ ਇਸ ਐਪੀਸੋਡ ਦੇ ਵਿੱਚ ਉਹਨਾਂ ਦੇ ਕੀਤੇ ਹੋਏ ਕਾਰਜਾਂ ਨੂੰ ਲੈ ਕੇ ਆਪਾਂ ਜਿਹੜੀ ਇਹ ਗੱਲਬਾਤ ਕਰਨ ਜਾ ਰਹੇ ਹਾਂ। ਜੋਤੀਬਾ ਫੂਲੇ ਨੇ ਵਿਧਵਾ ਅਤੇ ਔਰਤਾਂ ਦੀ ਭਲਾਈ ਲਈ ਕੰਮ ਕੀਤੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਉਹਨਾਂ ਨੇ ਕਿਸਾਨਾਂ ਦੀ ਹਾਲਤ ਵਿੱਚ ਸੁਧਾਰ ਕਰਨ ਲਈ ਵੀ ਬਹੁਤ ਯਤਨ ਕੀਤੇ। ਔਰਤਾਂ ਦੀ ਸਥਿਤੀ ਸੁਧਾਰਨ ਅਤੇ ਉਹਨਾਂ ਦੀ ਸਿੱਖਿਆ ਲਈ ਅਠਾਰਾਂ ਸੌ ਚੁਰੰਜਾ ਵਿੱਚ ਉਹਨਾਂ ਨੇ ਇੱਕ ਸਕੂਲ ਖੋਲ੍ਹਿਆ। ਇਸੇ ਤਰ੍ਹਾਂ ਦੇਸ਼ ਦਾ ਪਹਿਲਾ ਸਕੂਲ ਮੰਨਿਆ ਗਿਆ। ਅਧਿਆਪਕ ਨਾ ਮਿਲਣ ਤਾਂ ਕੁਝ ਦਿਨ ਉਹਨਾਂ ਨੇ ਆਪ ਇਸ ਕਾਰਜ ਨੂੰ ਕੀਤਾ ਔਰ ਆਪਣੀ ਪਤਨੀ ਸਾਵਿਤਰੀਬਾਈ ਫੂਲੇ ਨੂੰ ਇਸ ਕੰਮ ਦੇ ਸਮਰੱਥ ਬਣਾਇਆ। ਔਰ ਦੋਸਤੋ, ਜੇ ਆਪਾਂ ਸਤਿ ਸ਼ੋਧਕ ਸਮਾਜ ਦੀ ਗੱਲ ਕਰੀਏ ਤਾਂ ਉਸ ਬਾਰੇ ਵੀ ਗੱਲ ਕਰਨੀ ਬਹੁਤ ਜ਼ਰੂਰੀ ਹੋਵੇਗੀ, ਕਿਉਂਕਿ ਸਤਿ ਸ਼ੋਧਕ ਸਮਾਜ ਚੌਵੀ ਸਤੰਬਰ ਅਠਾਰਾਂ ਸੌ ਤਿਹੱਤਰ ਵਿੱਚ ਜੋਤੀਬਾ ਫੂਲੇ ਦੁਆਰਾ ਸਥਾਪਿਤ ਇੱਕ ਪੰਥ ਹੈ। ਸਤਿਆ ਸ਼ੋਧਕ ਸਮਾਜ, ਜਿਸ ਦੀ ਕਹਿ ਸਕਦੇ ਹਾਂ ਕਿ ਸ਼ੁਰੂਆਤ ਚੌਵੀ ਸਤੰਬਰ ਅਠਾਰਾਂ ਸੌ ਤਿਹੱਤਰ ਨੂੰ ਜੋਤੀਬਾ ਫੂਲੇ ਦੁਆਰਾ ਕੀਤੀ ਗਈ ਔਰ ਇਸ ਸਥਾਪਨਾ ਮਤਲਬ ਇਸ ਸੰਸਥਾ ਨੂੰ ਇੱਕ ਪੰਥ ਦੇ ਰੂਪ ਵਿੱਚ ਮੰਨਿਆ ਗਿਆ। ਇਹ ਇੱਕ ਛੋਟੇ ਸਮੂਹ ਦੇ ਰੂਪ ਵਿੱਚ ਸ਼ੁਰੂ ਹੋਇਆ ਅਤੇ ਇਸ ਦਾ ਉਦੇਸ਼ ਸ਼ੂਦਰਾਂ ਅਤੇ ਅਛੂਤ ਲੋਕਾਂ ਨੂੰ ਆਜ਼ਾਦ ਕਰਨਾ ਸੀ। ਸਤਿਆ ਸ਼ੋਧਕ ਸਮਾਜ ਨੇ ਤਰਕਸ਼ੀਲ ਸੋਚ ਦੇ ਪ੍ਰਸਾਰ ਦੇ ਲਈ ਪ੍ਰਚਾਰ ਮੁਹਿੰਮ ਚਲਾਈ ਅਤੇ ਇੱਕ ਪ੍ਰੋਹਿਤ ਦੀ ਲੋੜ ਨੂੰ ਰੱਦ ਕਰ ਦਿੱਤਾ। ਸਾਵਿਤਰੀ ਬਾਈ ਇਸ ਦੇ ਇਸਤਰੀ ਵਿੰਗ ਦੇ ਮੁਖੀ ਸੀ ਔਰ ਜਿਸ ਦੇ ਵਿੱਚ ਨੱਬੇ ਔਰਤਾਂ ਸ਼ਾਮਿਲ ਸਨ। ਜੇਕਰ ਹੁਣ ਆਪਾਂ ਜੋਤੀਬਾ ਫੂਲੇ ਜੀ ਦੀ ਲਿਖਤ ਬਾਰੇ ਗੱਲ ਕਰੀਏ ਤਾਂ ਉਹਨਾਂ ਨੇ ਨਾਟਕ ਵੀ ਲਿਖੇ ਨੇ, ਲੇਖ ਸੰਗ੍ਰਹਿ ਵੀ ਲਿਖੇ ਨੇ, ਉਹਨਾਂ ਨੇ ਮਿਆਦੀ ਰਸਾਲੇ ਵੀ ਲਿਖੇ ਨੇ ਤੇ ਹੋਰ ਬਹੁਤ ਸਾਰੇ ਉਹਨਾਂ ਨੇ ਮਤਲਬ ਪਵਾੜਾ ਜਿਹੜਾ ਹੈ ਉਹ ਵੀ ਉਹਨਾਂ ਨੇ ਛਪਾਇਆ ਹੈ। ਲੇਕਿਨ ਹੁਣ ਤੱਕ ਉਹਨਾਂ ਦੀ ਲਿਖਤ ਜਿਹੜੀ ਕਿਸ ਤਰ੍ਹਾਂ ਦੀ ਰਹੀ ਹੈ, ਸਭ ਤੋਂ ਪਹਿਲਾਂ ਤ੍ਰਿਆ ਰਤਨ, ਤ੍ਰਿਆ ਰਤਨ ਨਾਮ ਦੀ ਇੱਕ ਨਾਟਕ ਤ੍ਰਿਆ ਰਤਨ ਨਾਮ ਦਾ ਇੱਕ ਨਾਟਕ ਹੈ ਜਿਹੜਾ ਕਿ ਅਠਾਰਾਂ ਸੌ ਪਚਵੰਜਾ ਦੇ ਵਿੱਚ ਲਿਖਿਆ ਗਿਆ। ਔਰ ਰਾਜੇ ਛਤਰਪਤੀ ਸ਼ਿਵਾਜੀ ਰਾਜੇ ਭੋਂਸਲੇ ਯਾਚਾ ਪਵਾੜਾ, ਜਿਹੜਾ ਕਿ ਅਠਾਰਾਂ ਸੌ ਉਣਾਸੀ ਦੇ ਵਿੱਚ ਇਸ ਨੂੰ ਲਿਖਿਆ ਗਿਆ। ਬ੍ਰਾਹਮਣਾਂਚੇ ਕਸਬ, ਇਹ ਜੀ ਲਿਖਿਆ ਗਿਆ ਅਠਾਰਾਂ ਸੌ ਉਣਾਸੀ ਦੇ ਵਿੱਚ। ਔਰ ਗੁਲਾਮਗਿਰੀ ਲੇਖ ਸੰਗ੍ਰਹਿ ਹੈ ਜਿਹੜਾ ਕਿ ਜੋਤੀਬਾ ਫੂਲੇ ਜੀ ਨੇ ਅਠਾਰਾਂ ਸੌ ਤਿਹੱਤਰ ਦੇ ਵਿੱਚ ਇਸ ਨੂੰ ਲਿਖਿਆ। ਔਰ ਇਹਨਾਂ ਤੋਂ ਇਲਾਵਾ ਇਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਲਿਖਤਾਂ ਜਿਹੜੀਆਂ ਉਹ ਲਿਖੀਆਂ ਨੇ ਰਸਾਲੇ ਦੇ ਰੂਪ ਵਿੱਚ, ਔਰ ਜਿਨ੍ਹਾਂ ਨੂੰ ਅੱਜ ਵੀ ਅਸੀਂ ਲੋਕ ਜਦੋਂ ਪੜ੍ਹਦੇ ਹਾਂ, ਉਹਨਾਂ ਦੇ ਕੀਤੇ ਹੋਏ ਕਾਰਜਾਂ ਨੂੰ ਜਦੋਂ ਅਸੀਂ ਦੂਸਰਿਆਂ ਨਾਲ ਡਿਸਕਸ ਕਰਦੇ ਹਾਂ, ਤਾਂ ਸੱਚਮੁੱਚ ਉਸ ਸਮੇਂ ਦਾ ਉਸ ਸਮੇਂ ਦੇ ਕਿਸ ਤਰ੍ਹਾਂ ਦੇ ਹਾਲਾਤ ਸਨ ਔਰ ਉਹਨਾਂ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਲੋਕਾਂ ਨੇ ਇਕਜੁੱਟ ਹੋ ਕੇ ਕਿਸੇ ਦੇ ਵਿਤਕਰੇ ਦੀ, ਕਿਸੇ ਦੀ ਮਤਲਬ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਦੇ ਨਾਲ ਬਿਹੇਵ ਕੀਤਾ ਜਾਂਦਾ ਹੈ, ਉਸ ਦੀ ਬਿਨਾਂ ਪਰਵਾਹ ਕਰਦਿਆਂ ਹੋਇਆਂ ਆਪਣੀ ਮੰਜ਼ਿਲ ਵੱਲ ਵਧਦੇ ਗਏ। ਔਰ ਅੱਜ ਇਹਨਾਂ ਦਾ ਨਾਮ ਅਸੀਂ ਬੜੀ ਇੱਜ਼ਤ ਤੇ ਬੜੇ ਸਤਿਕਾਰ ਨਾਲ ਲੈਂਦੇ ਹਾਂ। ਜੋਤੀਬਾ ਫੂਲੇ ਇੱਕ ਉਹ ਨਾਮ ਹੈ ਜਿਨ੍ਹਾਂ ਨੂੰ ਮਹਾਤਮਾ ਦਾ ਖਿਤਾਬ ਮਿਲਿਆ ਔਰ ਜਿਨ੍ਹਾਂ ਨੂੰ ਅੱਜ ਆਪਾਂ ਕਹਿ ਸਕਦੇ ਹਾਂ ਕਿ ਮਹਾਤਮਾ ਜੋਤੀਬਾ ਫੂਲੇ, ਜਿਨ੍ਹਾਂ ਨੂੰ ਬਕਾਇਦਾ ਤੌਰ ਤੇ ਉਪਾਧੀ ਮਿਲੀ ਹੈ, ਜਿਨ੍ਹਾਂ ਨੇ ਆਪਣੀ ਪਤਨੀ ਨੂੰ ਪੜ੍ਹਾਇਆ ਹੈ ਔਰ ਸਮਾਜ ਦੇ ਵਿੱਚ ਉਹ ਔਰਤਾਂ ਜਿਹੜੀਆਂ ਪਰਦੇ ਵਿੱਚ ਰਹਿੰਦੀਆਂ ਸੀ, ਜਿਨ੍ਹਾਂ ਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ ਸੀ, ਇੱਥੋਂ ਤੱਕ ਕਿ ਘਰੋਂ ਬਾਹਰ ਨਿਕਲਣ ਦਾ ਕੋਈ ਅਧਿਕਾਰ ਨਹੀਂ ਸੀਗੀ, ਅੱਛੀ ਤਰ੍ਹਾਂ ਦੀ ਜ਼ਿੰਦਗੀ ਭੋਗਣ ਦਾ ਕੋਈ ਅਧਿਕਾਰ ਨਹੀਂ ਸੀ, ਲੇਕਿਨ ਇਹ ਸਾਰਾ ਦਰਦ ਜਿਹੜਾ ਹੈ ਉਹ ਮਹਾਤਮਾ ਜੋਤੀਬਾ ਫੂਲੇ ਜੀ ਨੇ ਔਰ ਉਹਨਾਂ ਦੀ ਪਤਨੀ ਸਾਵਿਤਰੀਬਾਈ ਫੂਲੇ ਜੀ ਨੇ ਵੇਖਿਆ ਔਰ ਉਸ ਨੂੰ ਹੰਢਾਇਆ ਵੀ ਹੈ, ਉਸ ਨੂੰ ਹੰਢਾਇਆ ਵੀ ਹੈ। ਲੇਕਿਨ ਇੱਕ ਨਾ ਇੱਕ ਦਿਨ ਇਹ ਆਵਾਜ਼ ਜਿਹੜੀ ਹੈ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਣੀ ਹੀ ਸੀ। ਸੋ ਹਮੇਸ਼ਾ ਯਾਦ ਰੱਖਾਂਗੇ ਸਾਵਿਤਰੀਬਾ ਫੂਲੇ ਜੀ ਨੂੰ, ਔਰ ਜਿੱਥੇ ਸਾਵਿਤਰੀਬਾ ਫੂਲੇ, ਮਹਾਤਮਾ ਜੋਤੀਬਾ ਫੂਲੇ, ਉੱਥੇ ਹੀ ਆਪਾਂ ਫਾਤਿਮਾ ਸ਼ੇਖ ਜੀ ਨੂੰ ਵੀ ਯਾਦ ਕਰਦੇ ਰਹਾਂਗੇ, ਜਿਹੜੀ ਕਿ ਮੁਸਲਿਮ ਭਾਈਚਾਰੇ ਦੇ ਵਿੱਚੋਂ ਪਹਿਲੀ ਇਸਤਰੀ ਅਧਿਆਪਿਕਾ ਸੀ ਔਰ ਜਿਨ੍ਹਾਂ ਨੇ ਬਕਾਇਦਾ ਤੌਰ ਤੇ ਸਾਵਿਤਰੀਬਾਈ ਫੂਲੇ ਜੀ ਦੇ ਨਾਲ ਔਰ ਮਹਾਤਮਾ ਜੋਤੀਬਾ ਫੂਲੇ ਜੀ ਦੇ ਨਾਲ ਮਿਲ ਕੇ ਔਰਤਾਂ ਦੀ ਆਜ਼ਾਦੀ ਵਾਸਤੇ ਸੰਘਰਸ਼ ਕੀਤਾ ਹੈ। ਦੋਸਤੋ, ਇਸ ਦੇ ਨਾਲ ਜੋਤੀਬਾ ਫੂਲੇ ਜੀ ਦੀ ਜਿਹੜੀ ਜੀਵਨੀ ਹੈ ਉਹ ਉਸ ਤੋਂ ਅੱਗੇ ਹੁਣ ਅਗਲੇ ਐਪੀਸੋਡ ਦੇ ਵਿੱਚ ਆਪਾਂ ਡਾਕਟਰ ਬੀ ਆਰ AMBADKar ਸਾਹਿਬ ਦੀ ਜੀਵਨੀ ਤੋਂ ਲੈ ਕੇ ਉਹਨਾਂ ਨੇ ਕਿਹੜੇ-ਕਿਹੜੇ ਕਾਰਜ ਕੀਤੇ ਨੇ ਔਰ ਕੀ ਸਮਾਜ ਵਾਸਤੇ ਉਹਨਾਂ ਨੇ ਕੀ ਕੀ ਕੀਤਾ, ਸੰਵਿਧਾਨ ਦੀ ਸੰਵਿਧਾਨ ਉਹਨਾਂ ਨੇ ਕਿਸ ਤਰ੍ਹਾਂ ਲਿਖਿਆ, ਇਹ ਸਾਰੇ ਜਿਹੜੇ ਹੈ ਉਹ ਆਪਾਂ ਐਪੀਸੋਡ ਵਿੱਚ ਗੱਲਬਾਤ ਕਰਾਂਗੇ। ਜੁੜੇ ਰਹੋ POSU-NAMA YouTube channel ਦੇ ਨਾਲ।